ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਸਪੈਸ਼ਲ ਰਿਪੋਰਟ 'ਚ, ਜਿੱਥੇ ਖਬਰ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਅੱਜ ਤਿੰਨ ਖਬਰਾਂ ਬਾਰੇ ਗੱਲ ਕਰਾਂਗੇ। ਖਬਰਾਂ ਬਹੁਤ ਅਹਿਮ ਨੇ, ਪਰ ਇਹ ਖਬਰਾਂ ਸਿਰਫ ਖਬਰਾਂ ਨਹੀਂ, ਇਹ ਸਾਡੀ ਜਾਗਰੂਕਤਾ, ਸੁਰੱਖਿਆ ਅਤੇ ਸੋਚ ਨੂੰ ਛੂਹਣ ਵਾਲੀਆਂ ਨੇ। ਜਿਹੜੀਆਂ ਖਬਰਾਂ ਨੇ ਉਹ ਸਾਡੇ ਸਿੱਧਾ ਸਿੱਧਾ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਰੁਖ ਕਰਦੇ ਹਾਂ ਅੱਜ ਦੀ ਸਭ ਤੋਂ ਵੱਡੀ ਖਬਰ ਦੇ ਵੱਲ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ, ਜਿਨ੍ਹਾਂ ਨੇ ਬਹੁਤ ਸਾਰੇ ਮੁੱਦੇ ਚੁੱਕੇ ਨੇ ਜੋ ਕਿ ਜ਼ਿਆਦਾਤਰ ਅੱਜ ਦੇ ਦਿਨਾਂ 'ਚ ਸੁਰਖੀਆਂ ਦਾ ਵਿਸ਼ਾ ਬਣ ਰਹੇ ਨੇ। ਤੇ ਦੱਸਦੀ ਹੈ ਕਿ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਹੁਣ ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਕੀ ਕੀਤਾ ਹੈ? ਤਾਂ ਇਹ ਕੋਈ ਸਧਾਰਨ ਪ੍ਰੈਸ ਕਾਨਫਰੰਸ ਨਹੀਂ ਸੀ, ਜਥੇਦਾਰ ਨੇ ਕਾਫੀ ਗੰਭੀਰ ਮੁੱਦੇ ਚੁੱਕੇ। ਤਾਂ ਉਹ ਮੁੱਦੇ ਕਿਹੜੇ ਸੀ? ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਉਪ ਮੁੱਖ ਮੰਤਰੀ ਤਾਂ ਉਹਨਾਂ ਨੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿੰਨਾ ਵੱਡਾ ਮਾਮਲਾ ਹੈ। ਜੀ ਹਾਂ, ਇਹ ਸਿਰਫ ਕਾਗਜ਼ਾਂ ਦੀ ਚਰਚਾ ਨਹੀਂ, ਸਾਡੀ ਕਮਿਊਨਿਟੀ ਤੇ ਸਿਆਸਤ ਤੇ ਵੀ ਪ੍ਰਭਾਵ ਪਾਉਣ ਵਾਲੀ ਖਬਰ ਹੈ। ਮੁੱਖ ਮੰਤਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿੱਚ ਪੰਦਰਾਂ ਜਨਵਰੀ ਨੂੰ ਪੇਸ਼ ਹੋਣ ਦਾ ਹੁਕਮ ਮਿਲਿਆ ਹੈ। ਸਿੱਧੀ ਗੱਲ ਕਰੀਏ, ਜਦੋਂ ਧਾਰਮਿਕ ਪ੍ਰਮੁੱਖ ਸਿਆਸਤ ਵਿੱਚ ਆਉਂਦੇ ਨੇ ਤਾਂ ਇਹ ਸਿਰਫ ਖਬਰਾਂ ਦੀ ਮਿਆਦ ਹੀ ਨਹੀਂ, ਸਾਡੇ ਰਿਐਕਸ਼ਨ ਤੇ ਵੀ ਪ੍ਰਭਾਵ ਪਾਉਂਦੇ ਨੇ। ਤੇ ਹੁਣ ਜੋ ਕੁਝ ਧਿਆਨ ਦੇਣ ਯੋਗ ਗੱਲਾਂ ਨੇ, ਤਾਂ ਹਮੇਸ਼ਾ ਤੱਥ ਤੇ ਧਿਆਨ ਦਿਓ, ਰਾਹੇ ਤੇ ਨਹੀਂ। ਇਮੋਸ਼ਨਲ ਰਿਐਕਸ਼ਨ ਤੇ ਜ਼ਿਆਦਾ ਨਾ ਜਾਓ, ਸਾਵਧਾਨ ਰਹੋ। ਸਮਝੋ ਕਿ ਇਹ ਘਟਨਾ ਸਿਰਫ ਵਿਅਕਤੀ ਦੀ ਰਿਹਾਈ ਨਹੀਂ ਤੇ ਸਾਡੇ ਸਿਆਸੀ ਅਤੇ ਧਾਰਮਿਕ ਇਨਵਾਇਰਨਮੈਂਟ ਨੂੰ ਪ੍ਰਭਾਵਿਤ ਕਰਦੇ ਆ। ਦੋਸਤੋ, ਇਹ ਖਬਰ ਸਾਡੇ ਲਈ ਇੱਕ ਸਿੱਖਿਆ ਵੀ ਹੈ। ਜਦੋਂ ਵੀ ਕੋਈ ਹਾਈ ਪ੍ਰੋਫਾਈਲ ਫਿਗਰ ਸਿਆਸਤ ਵਿੱਚ ਖੁੱਲ੍ਹ ਕੇ ਕੋਈ ਕਦਮ ਚੁੱਕੇ, ਸਾਨੂੰ ਸੋਚ ਵਿਚਾਰ ਨਾਲ ਗੱਲ ਕਰਨੀ ਚਾਹੀਦੀ ਹੈ। ਹੁਣ ਦੋਸਤੋ, ਅਸੀਂ ਗੱਲ ਕਰੀਏ ਇੱਕ ਹੋਰ ਗੰਭੀਰ ਮਾਮਲੇ ਦੀ। ਜੀ ਹਾਂ, ਹੁਣ ਮੈਂ ਗੱਲ ਕਰ ਰਹੀ ਹਾਂ ਆਮ ਆਦਮੀ ਪਾਰਟੀ ਦੇ ਸਰਪੰਚ ਜਰਮਲ ਸਿੰਘ ਨੂੰ ਅੰਮ੍ਰਿਤਸਰ ਵਿੱਚ ਮੈਰੀ ਗੋਲਡ ਰਿਜ਼ੋਰਟ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜੀ ਹਾਂ ਦੋਸਤੋ, ਜਦੋਂ ਮੈਂ ਇਹ ਸੁਣਿਆ ਮੈਨੂੰ ਵੀ ਸ਼ੱਕ ਹੋਇਆ ਕਿ ਇਹ ਕਿਵੇਂ ਹੋਇਆ। ਇਸ ਮਾਮਲੇ ਨੂੰ ਪੂਰੇ ਇਲਾਕੇ ਵਿੱਚ ਭਰੋਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, ਜਦੋਂ ਅਸੀਂ ਸੋਚਦੇ ਹਾਂ ਕਿ ਇੱਕ ਸ਼ਾਂਤੀ ਪ੍ਰੀਤ ਸਮਾਗਮ ਵਿੱਚ ਇੰਨੀ ਹਿੰਸਾ ਕਿਵੇਂ ਹੋ ਸਕਦੀ ਹੈ, ਤਾਂ ਇਹ ਸਾਡੀ ਸਾਵਧਾਨੀ ਤੇ ਜਾਗਰੂਕਤਾ ਲਈ ਇੱਕ ਬੜਾ ਸਬਕ ਦਿਖਾਉਂਦੀ ਹੈ। ਤੇ ਤੁਹਾਨੂੰ ਦੱਸਦੀ ਹੈ ਕਿ ਜਿਹੜਾ ਸਰਪੰਚ ਆ ਉਹ ਕੁੜੀ ਵੱਲੋਂ ਗਿਆ ਹੋਇਆ ਸੀਗਾ, ਜਿੱਥੇ ਬਹੁਤ ਸ਼ਾਂਤਮਈ ਤਰੀਕੇ ਨਾਲ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਉਹ ਕੁਝ ਦੋਸਤਾਂ ਨਾਲ ਬੈਠਾ ਹੋਇਆ ਸੀਗਾ ਤੇ ਕੁਝ ਅਣਪਛਾਤੇ ਵਿਅਕਤੀ ਆਉਂਦੇ ਆ ਤਾਂ ਉਸ ਤੇ ਗੋਲੀਆਂ ਚਲਾ ਕੇ ਭੱਜ ਜਾਂਦੇ ਉੱਥੇ। ਹੁਣ ਇੱਥੇ ਸਿਸਟਮ ਤੇ ਸਵਾਲ ਖੜਾ ਉੱਠਦਾ ਹੈ ਕਿ ਸਾਡੀ ਸੁਰੱਖਿਆ ਵੱਲ ਕਿੰਨਾ ਕੁ ਧਿਆਨ ਦਿੱਤਾ ਜਾ ਰਿਹਾ ਹੈ। ਹੁਣ ਕੁਝ ਜਿੱਥੇ ਵੀ ਤੁਸੀਂ ਸਮਾਗਮ ਜਾਂ ਮੇਲੇ ਵਿੱਚੋਂ ਚੌਕਸ ਰਹੋ ਤੇ ਸ਼ੱਕੀ ਹਾਲਾਤ ਵਿੱਚ ਆਪਣੇ ਆਪ ਨੂੰ ਅਤੇ ਪਰਿਵਾਰ ਨੂੰ ਸੁਰੱਖਿਅਤ ਰੱਖੋ। ਜੇ ਕੁਝ ਅਨਯੂਜ਼ੁਅਲ ਲੱਗੇ, ਅਥਾਰਟੀਜ਼ ਨੂੰ ਤੁਰੰਤ ਇਨਫੋਰਮ ਕਰੋ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਹਿੰਸਾ ਅਚਾਨਕ ਆ ਸਕਦੀ ਹੈ, ਪਰ ਸਾਵਧਾਨੀ ਨਾਲ ਬਹੁਤ ਕੁਝ ਰੋਕਿਆ ਜਾ ਸਕਦਾ ਹੈ। ਆਪਾਂ ਦੇਖਦੇ ਹਾਂ ਕਿ ਪੰਜਾਬ ਤਾਂ ਪੰਜਾਬ ਵਿੱਚ ਲਗਾਤਾਰ ਇਹ ਵਾਰਦਾਤਾਂ ਹੋ ਰਹੀਆਂ ਨੇ, ਲਗਾਤਾਰ ਕਿਸੇ ਦੀ ਜਾਨ ਲੈਣਾ ਸੌਖਾ ਹੋ ਰਿਹਾ ਹੈ। ਕਦੇ ਕਿਸੇ ਨੂੰ ਮਾਰਿਆ ਜਾ ਰਿਹਾ, ਕਦੇ ਕਿਸੇ ਨੂੰ। ਪਿਛਲੇ ਦਿਨੀ ਪਿਛਲੇ ਮਹੀਨੇ ਵੀ ਬਲਾਚੌਰੀ ਨੂੰ ਮਾਰਿਆ ਗਿਆ ਸੀਗਾ ਤੇ ਪਿਛਲੇ ਕੁਝ ਦਿਨੀ ਇੱਕ ਨੌਜਵਾਨ ਨੂੰ ਜੋ ਕਿ ਭਿੰਡਰ ਕਲਾਂ ਦਾ ਰਹਿਣ ਵਾਲਾ ਸੀ, ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਹੁਣ ਆਖਰੀ ਖਬਰ ਵੱਲ ਰਾਮ ਰਹੀਮ ਦੀ ਪੈਰੋਲ ਤੇ ਆਉਂਦੇ ਹਾਂ। ਰੋਹਤਕ ਦੀ ਸੁਨਾਰਿਆ ਜੇਲ੍ਹ ਵਿੱਚ ਉਮਰ ਕੈਦ ਕੱਟ ਰਹੇ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਹੈ। ਹੁਣ ਦੋਸਤੋ, ਇਹ ਘਟਨਾ ਹਰ ਵਾਰੀ ਮੀਡੀਆ ਤੇ ਬਹੁਤ ਚਰਚਿਤ ਹੁੰਦੀ ਹੈ, ਪਰ ਸਿੱਧੀ ਗੱਲ, ਸਾਨੂੰ ਇਸ ਨੂੰ ਸਿਰਫ ਖਬਰ ਵਾਂਗ ਨਹੀਂ ਦੇਖਣਾ, ਸਿੱਖਣਯੋਗ ਸਬਕ ਵਾਂਗ ਦੇਖਣਾ ਚਾਹੀਦਾ ਹੈ। ਉਹਨਾਂ ਲਈ ਲਗਜ਼ਰੀ ਗੱਡੀਆਂ ਦਾ ਕਾਫਲਾ ਗਿਆ, ਬੁਲੇਟ ਪ੍ਰੂਫ ਵਹੀਕਲਸ ਅਤੇ ਹੋਰ ਸੁਰੱਖਿਆ ਉਪਕਰਨ। ਪਿਛਲੇ ਅੱਠ ਸਾਲਾਂ ਵਿੱਚ ਇਹ ਪੰਦਰਵੀਂ ਵਾਰ ਹੈ। ਸਾਵਧਾਨੀ ਵਰਤਣਾ, ਜਿਵੇਂ ਹਾਈ ਪ੍ਰੋਫਾਈਲ ਫਿਗਰ ਦੀ ਰਿਹਾਈ ਸਾਡੀ ਸੋਸ਼ਲ ਐਨਵਾਇਰਮੈਂਟ ਤੇ ਪ੍ਰਭਾਵ ਪਾਉਂਦੀ ਹੈ। ਇਮੋਸ਼ਨਲ ਰਿਐਕਸ਼ਨ ਤੋਂ ਬਚੋ, ਸਿਰਫ ਵੈਰੀਫਾਈਡ ਤੱਥਾਂ ਨੂੰ ਧਿਆਨ ਦਿਓ। ਦੋਸਤੋ, ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਅਵੇਅਰਨੈਸ ਤੇ ਸੋਚ ਵਿਚਾਰ ਨਾਲ ਹੀ ਸਮਾਜਿਕ ਸਟੇਬਿਲਿਟੀ ਬਣੀ ਰਹਿੰਦੀ ਹੈ। ਪਰ ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ, ਜਦੋਂ ਰਾਮ ਰਹੀਮ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ ਤੇ ਕੀ ਉਸ ਨੂੰ ਇਹੋ ਜਿਹੀ ਪਰੋਲਾਂ ਤੇ ਭੇਜਣਾ ਸਹੀ ਹੈ, ਇਹੋ ਜਿਹੀਆਂ ਜੋ ਛੁੱਟੀਆਂ ਤੇ? ਕਿਉਂਕਿ ਫਿਰ ਬਾਕੀ ਜੋ ਨੌਜਵਾਨਾਂ ਜਾਂ ਕੋਈ ਵੀ ਜੇਲ੍ਹ ਵਿੱਚ ਉਹਨਾਂ ਨਾਲ ਤਾਂ ਨਾ ਇਨਸਾਫੀ ਹੋ ਰਹੀ ਹੈ ਨਾ, ਤਾਂ ਇਹ ਧਿਆਨ ਸੋਚਣ ਵਾਲੀ ਗੱਲ ਹੈ। ਤਾਂ ਦੋਸਤੋ, ਆਖਿਰਕਾਰ ਇਹਨਾਂ ਤਿੰਨ ਖਬਰਾਂ ਤੋਂ ਸਿੱਖਣ ਵਾਲੀ ਗੱਲ ਇਹ ਹੈ, ਮਸ਼ਹੂਰ ਲੋਕਾਂ ਦੇ ਫੈਸਲੇ ਸਿਰਫ ਖਬਰਾਂ ਤੇ ਨਹੀਂ, ਸਾਡੇ ਅਵੇਅਰਨੈਸ ਤੇ ਵੀ ਪ੍ਰਭਾਵ ਪਾਉਂਦੇ ਨੇ, ਸਾਡੀ ਜਾਗਰੂਕਤਾ ਤੇ ਵੀ ਪ੍ਰਭਾਵ ਪਾਉਂਦੇ ਨੇ, ਸਾਡੀ ਆਮ ਜ਼ਿੰਦਗੀ ਤੇ ਵੀ ਪ੍ਰਭਾਵ ਪਾਉਂਦੇ ਨੇ। ਹਿੰਸਾ ਤੇ ਹੱਤਿਆ ਵਰਗੀਆਂ ਘਟਨਾਵਾਂ ਸਾਡੀ ਸੇਫਟੀ ਤੇ ਪ੍ਰਭਾਵ ਪਾਉਂਦੀਆਂ ਨੇ। ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਵਿੱਚ, ਨਹੀਂ ਤਾਂ ਹਰ ਕਿਸੇ ਨੂੰ ਗੋਲੀਆਂ ਮਾਰ ਕੇ ਭੁੰਨ ਦਿੱਤਾ ਜਾਂਦਾ ਹੈ। ਹਾਈ ਪ੍ਰੋਫਾਈਲ ਰਿਹਾਈਆਂ ਤੇ ਧਾਰਮਿਕ ਮੁੱਦੇ ਸਾਡੇ ਸੋਚ ਤੇ ਸੁਰੱਖਿਆ ਨੂੰ ਪ੍ਰਭਾਵਿਤ ਕਰ ਸਕਦੇ ਨੇ। ਸਿਰਫ ਵੈਰੀਫਾਈਡ ਸੋਰਸ ਤੋਂ ਜਾਣਕਾਰੀ ਲਵੋ। ਦੋਸਤੋ, ਸਾਡਾ ਮਕਸਦ ਸਿਰਫ ਜਾਣਕਾਰੀ ਦੇਣਾ ਨਹੀਂ, ਬਲਕਿ ਅਵੇਅਰਨੈਸ ਬਣਾਉਣਾ ਵੀ ਹੈ। ਸਾਡੀ ਕਮਿਊਨਿਟੀ ਐਜੂਕੇਟਡ, ਅਲਰਟ ਅਤੇ ਸੋਚ ਵਿਚਾਰ ਵਾਲੀ ਬਣੀ ਰਹੇ, ਇਹੀ ਸੱਚੀ ਜ਼ਿੰਮੇਵਾਰੀ ਹੈ। ਤੇ ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਇਹ ਪ੍ਰੋਗਰਾਮ ਇਸੇ ਟਾਈਮ ਤੁਹਾਡੇ ਨਾਲ ਹਰ ਰੋਜ਼ ਅਸੀਂ ਸ਼ੇਅਰ ਕਰਦੇ ਰਵਾਂਗੇ ਤੇ ਖਬਰਾਂ ਹੋਰ ਵੀ ਬਹੁਤ ਨੇ, ਪਰ ਸਾਡਾ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਧੰਨਵਾਦ।